ਲੱਖਾਂ ਦੀ ਗਿਣਤੀ ਦੇ ਵਿੱਚ H1B visa ਦੇ ਉੱਤੇ ਅਮਰੀਕਾ ਦੇ ਵਿੱਚ ਭਾਰਤੀ IT sector ਨਾਲ ਜਾਂ ਵੱਖ-ਵੱਖ ਤਰੀਕਿਆਂ ਨਾਲ ਕਾਰਪੋਰੇਟ ਜਿਹੜਾ ਜਗਤ ਆ, ਉਹਦੇ ਨਾਲ ਜੁੜੇ ਹੋਏ ਭਾਰਤੀ ਸੀ, ਜਿਹੜੇ ਅਮਰੀਕਾ ਦੇ ਵਿੱਚ ਰਹਿ ਕੇ ਮੋਟੀਆਂ ਕਮਾਈਆਂ ਕਰਦੇ ਸੀ, ਠੱਗੀਆਂ ਠੋਰੀਆਂ ਵੀ ਕਰਦੇ ਸੀ ਤੇ ਉਹ ਸਾਰਾ ਜਿਹੜਾ ਮੁਨਾਫਾ ਹੁੰਦਾ ਸੀ, ਉਹ ਇੰਡੀਆ ਨੂੰ ਭੇਜਦੇ ਸੀ, ਇੰਡੀਆ ਨੂੰ ਮਜ਼ਬੂਤ ਕਰਨ ਦੇ ਲਈ। ਸੋ ਉਸ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਤੁਰੰਤ ਰੋਕ ਲੱਗਣ ਜਾ ਰਹੀ ਹੈ। ਸੋ H1B ਵੀਜ਼ੇ ਬੰਦ ਕਰਨ ਦੇ ਸੰਕੇਤ ਨੇ। ਜੇਡੀ ਵੈਂਸ ਤੇ ਪ੍ਰੈਜ਼ੀਡੈਂਟ ਟਰੰਪ ਵੱਲੋਂ ਗੂਗਲ, ਮਾਈਕਰੋਸਾਫਟ ਅਤੇ ਹੋਰ IT ਕੰਪਨੀਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਇਹ ਇੰਡੀਆ ਦੇ ਵੀਜ਼ੇ ਤੁਰੰਤ ਬੰਦ ਕੀਤੇ ਜਾਣ। ਸੋ ਇਹਦੇ ਬਾਰੇ ਖਬਰਾਂ ਵੀ ਨੇ। Winning the AI race will demand a new spirit of patriotism and national loyalty in Silicon Valley, President of the United States। ਇਹ ਟਰੰਪ ਨੇ ਕਹੀ ਹੈ ਗੱਲ। ਉਹ ਕਹਿੰਦੇ ਨੇ ਕਿ many of largest tech companies have reaped the blessings of American freedom while building their factories in China, hiring workers in India. Under President Trump, those days are over. ਉਹ ਕਹਿੰਦੇ ਨੇ, ਟਰੰਪ ਕਹਿੰਦੇ ਨੇ ਕਿ ਬਹੁਤ ਸਾਰੀਆਂ ਟੈਕ ਕੰਪਨੀਆਂ ਨੇ ਅਮਰੀਕਾ ਦਾ ਆਸ਼ੀਰਵਾਦ ਲੈ ਕੇ ਕਾਫੀ ਧਨ ਕਮਾਇਆ, ਜਿਨ੍ਹਾਂ ਨੇ ਚੀਨ ਦੇ ਵਿੱਚ ਫੈਕਟਰੀਆਂ ਸਥਾਪਿਤ ਕੀਤੀਆਂ ਤੇ ਵਰਕਰ ਨੇ ਜਿਹੜੇ ਇੰਡੀਆ ਤੋਂ ਹਾਇਰ ਕੀਤੇ, ਪਰ ਉਹਨਾਂ ਲਈ ਹੁਣ ਉਹ ਦਿਨ ਪੁੱਗ ਚੁੱਕੇ ਨੇ।